ਹਾਂਜੀ ਦੋਸਤੋ, Bajaj Platina motorcycle ਆਪਣੇ ਕੋਲੇ ਨਾ ਆਇਆ ਨਵਾਂ ਮਾਡਲ Bajaj Platina, ਜਿਨ੍ਹਾਂ ਨੂੰ ਸੈਂਸਰ ਆਏ ਨੇ, Bajaj Platina ਸੌ ਕੰਫਰਟੈਕ, ਠੀਕ ਆ। ਇਹਨੂੰ ਪ੍ਰੋਬਲਮ ਐਕਚੁਅਲ ਦੇ ਵਿੱਚ ਪਤਾ ਕੀ ਆ ਗਈ ਆ ਕਿ ਜਦੋਂ ਆਪਾਂ ਮੋਟਰਸਾਈਕਲ ਤੋਰਨ ਲੱਗਦੇ ਆ ਹਨਾ, ਇਹ ਮੋਟਰਸਾਈਕਲ ਸਟਾਰਟ ਹੋ ਜਾਂਦਾ, ਜਦੋਂ ਇਹਨੂੰ ਆਪਾਂ ਗੇਅਰ ਲਾਉਣੇ ਆ, ਗੇਅਰ ਲਾ ਕੇ ਤੋਰਨ ਲੱਗਦੇ ਨਾਲ ਹੀ ਮੋਟਰਸਾਈਕਲ ਬੰਦ ਹੋ ਜਾਂਦਾ। ਇਹ ਕਾਫੀ ਟਾਈਮ ਤੋਂ ਇਹ ਪ੍ਰੋਬਲਮ ਵੀਰ ਨੂੰ ਆਈ ਹੋਈ ਆ। ਤੇ ਚੱਕਰ ਇਹ ਪੈ ਗਿਆ ਕਿ ਇਹਦਾ ਜਿਹੜਾ ਸਾਈਡ ਸਟੈਂਡ ਵਾਲਾ ਸੈਂਸਰ ਹੈ ਨਾ, ਮੈਂ ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣਾ, ਜਦੋਂ ਗੇਅਰ ਲਾਵਾਂਗੇ ਮੋਟਰਸਾਈਕਲ ਬੰਦ ਹੋ ਜਾਊਗਾ। ਬਾਈ ਕਰਨ ਮਾੜਾ ਸਟਾਰਟ ਕਰੀ। ਆ ਭਰਾ ਆਪਣਾ ਕਰਨਾ, ਇਹਦਾ ਮੋਟਰਸਾਈਕਲ ਆ ਜੀ। ਇਹ ਪ੍ਰੋਬਲਮ ਬੜਾ ਪਰੇਸ਼ਾਨ ਸੀ ਵੀਰਾ। ਤੇ ਆਹ ਦੇਖ ਇੱਕ ਮਿੰਟ, ਆਹ ਲੈ ਹੁਣ ਗੇਅਰ ਕੱਢਿਆ, ਨਿਊਟਰਲ ਹੋ ਗਿਆ ਮੋਟਰਸਾਈਕਲ, ਨਿਊਟਰਲ ਆ ਨਾ ਜੀ। ਇਹ ਹੁਣ ਸਟਾਰਟ ਆ ਮੋਟਰਸਾਈਕਲ, ਦੇਖੋ ਹੁਣ ਆਪਾਂ ਇਹਦਾ ਜਦੋਂ ਗੇਅਰ ਲਾਇਆ ਨਾਲ ਹੀ ਮੋਟਰਸਾਈਕਲ ਬੰਦ ਹੋ ਜਾਣਾ। ਕਲੱਚ ਨੱਪ ਕੇ ਆਪਾਂ ਕਲੱਚ ਨੱਪ ਲਿਆ, ਗੇਅਰ ਲਾਵਾਂਗੇ, ਸਟਾਰਟ ਦੀ ਆਵਾਜ਼ ਤੁਹਾਨੂੰ ਸੁਣਦੀ ਹੋਊਗੀ। ਲਓ ਮੋਟਰਸਾਈਕਲ ਨਾਲ ਹੀ ਬੰਦ। ਮਾੜਾ ਇੱਕ ਵਾਰੀ ਫੇਰ ਕਰੀ ਸਟਾਰਟ, ਚੈੱਕ ਕਰਾ ਦਈਏ ਚੰਗੀ ਤਰ੍ਹਾਂ ਬਾਈਆਂ ਨੂੰ। ਲਓ ਮੋਟਰਸਾਈਕਲ ਆਪਾਂ ਗੇਅਰ ਕੱਢਤਾ, ਹੁਣ ਫੇਰ ਨਿਊਟਰਲ ਸਟਾਰਟ ਕੀਤਾ, ਕਲੱਚ ਨੱਪਿਆ ਤੇ ਗੇਅਰ ਲਾਵਾਂਗੇ, ਮੋਟਰਸਾਈਕਲ ਨਾਲ ਬੰਦ ਹੋ ਗਿਆ। ਇਹਦੇ ਚੱਕਰ ਸਾਈਡ ਸਟੈਂਡ ਵਾਲਾ ਜਿਹੜਾ ਸੈਂਸਰ ਆ ਇਹਦਾ, ਠੀਕ ਆ, ਉਹ ਇਹਦਾ ਸ਼ਾਰਟ ਹੋ ਗਿਆ, ਪਰ ਇਹ ਮਿਲਣਾ ਨਹੀਂ ਕਿਉਂਕਿ ਏਜੰਸੀ ਦੇ ਵਿੱਚੋਂ ਮਿਲਣਾ, ਬਾਹਰ ਹਜੇ ਮਾਰਕੀਟ ਦੇ ਵਿੱਚ ਇਹ ਅਵੇਲੇਬਲ ਨਹੀਂ, ਜਾਂ ਸ਼ਾਇਦ ਵੱਡੇ ਸ਼ਹਿਰ ਚੋਂ ਕਿਤੇ ਮਿਲ ਵੀ ਸਕਦਾ, ਪਰ ਆਪਣੇ ਕੋਲ ਇਸ ਟਾਈਮ ਇਹ ਅਵੇਲੇਬਲ ਨਹੀਂਗਾ। ਤੇ ਇਸ ਕਰਕੇ ਹੁਣ ਆਪਾਂ ਇਹਦਾ ਜੁਗਾੜ ਕਰਾਂਗੇ ਕਿਉਂਕਿ ਮੋਟਰਸਾਈਕਲ ਦਾ ਬਾਈ ਨੂੰ ਜ਼ਰੂਰੀ ਆ ਕਿ ਐਂ ਤਾਂ ਫਿਰ ਖੜ ਜੂਗਾ। ਤੇ ਇਹਦੇ ਲਈ ਆਪਾਂ ਕਰ ਸਕਦੇ ਹਾਂ ਜੀ, ਆਹ ਜਿਹੜਾ ਸਾਈਡ ਸਟੈਂਡ ਵਾਲਾ ਸੈਂਸਰ ਹੁੰਦਾ ਨਾ, ਇਹ ਆਪਾਂ ਦੇਖਣਾ ਇਹ, ਕਿਉਂਕਿ ਨਵਾਂ ਤਾਂ ਮਿਲਣਾ ਹੀ ਨਾ ਹੀ ਇਹ ਰਿਪੇਅਰ ਹੋਣਾ। ਇਹਦੀ ਜਿਹੜੀ ਵਾਇਰ ਆਉਂਦੀ ਆ ਉੱਪਰ, ਆਹ ਇਹਦੀ ਤਾਰ ਆਉਂਦੀ ਆ, ਤਿੰਨ ਤਾਰਾਂ ਵਾਲਾ ਸ਼ੂ ਹੁੰਦਾ ਇਹਦਾ। ਤਿੰਨ ਤਾਰਾਂ ਇਹਦੇ ਉੱਪਰ ਜਿਹੜੀਆਂ ਤਾਂਹ ਨੂੰ ਜਾਂਦੀਆਂ ਤਿੰਨ ਆ, ਜਿਹੜੀਆਂ ਥੱਲੋਂ ਆਉਂਦੀਆਂ ਨਾ ਸਾਈਡ ਸਟੈਂਡ ਵੱਲੋਂ ਉਹ ਦੋ ਹੀ ਤਾਰਾਂ ਸਿਰਫ ਆਹ ਦੇਖ ਸਕਦੇ ਆਪਾਂ, ਇੱਕ ਯੈਲੋ ਕਲਰ ਦੀ ਤਾਰ ਆ, ਇੱਕ ਹਲਕੀ ਰੈੱਡ ਆ, ਠੀਕ ਆ, ਫਿੱਕੀ। ਤਾਂ ਇਹਨੂੰ ਆਪਾਂ ਡਾਇਰੈਕਟ ਕਰ ਦਾਂਗੇ ਇੱਥੋਂ, ਫੜ ਕੇ ਰੱਖ ਦਵਾਂਗੇ, ਕੀ ਹਾਲ ਇੱਥੇ ਫੜੀ ਰੱਖ। ਲਓ ਜੀ, ਆਹ ਜਿਹੜਾ ਆਪਾਂ ਇਹਦਾ ਸ਼ੂ ਲਾ ਦਾਂਗੇ, ਠੀਕ ਆ। ਇਹ ਆਮ ਹੀ ਪ੍ਰੋਬਲਮ ਅਕਸਰ ਕਿਸੇ ਵੀ ਮੋਟਰਸਾਈਕਲ ਦੇ ਵਿੱਚ ਆ ਆ ਸਕਦੀ ਆ, ਕਦੇ ਵੀ ਇਹ ਚਾਂਸ ਆਪਣੇ ਨਾਲ ਹੋ ਸਕਦਾ, ਤੇ ਉਹਦੇ ਲਈ ਆਪਾਂ ਤੁਹਾਨੂੰ ਦੱਸਣਾ ਵੀ ਜੁਗਾੜ ਕੀ ਕਰਨਾ, ਠੀਕ ਆ ਜੀ। ਲਓ ਜੀ, ਆਹ ਆਪਾਂ ਲਾਹਤਾ ਸੈਂਸਰ ਵਾਲਾ ਜਿਹੜਾ ਇਹਦਾ ਸ਼ੂ ਲਾਹਤਾ, ਤੇ ਇਹਦੇ ਵਿੱਚੋਂ ਦੋ ਜਿਹੜੀਆਂ ਤਾਰਾਂ ਆਉਂਦੀਆਂ ਨੇ, ਲਾਲ ਤੇ ਖੱਟੀ, ਠੀਕ ਆ। ਤੇ ਇੱਧਰ ਤਾਰਾਂ ਤਿੰਨ ਨੇ, ਜਿਹੜੀ ਇੱਕ ਤਾਰ ਆ ਉਹ ਐਕਸਟਰਾ ਹੁੰਦੀ ਆ। ਆਹ ਜਿਹੜੀ ਰੈੱਡ ਕਲਰ ਦੀ ਤਾਰ ਆ ਨਾ, ਕਾਲੀ ਧਾਰੀ ਵਾਲੀ ਜਿਹੜੀ ਲਾਲ ਤਾਰ ਆ, ਇਹ ਜਿਹੜੀ ਐਕਸਟਰਾ, ਇਹਦਾ ਕੋਈ ਜ਼ਿਆਦਾ ਲਿੰਕ ਨਹੀਂ ਹੈਗਾ। ਤੇ ਖੱਟੀ ਤੇ ਲਾਲ ਤਾਰ ਆਪਾਂ ਜਿਹੜੀ ਆਪਸ ਦੇ ਵਿੱਚ ਇੱਥੋਂ ਜੋੜ ਦਾਂਗੇ। ਐਦਾਂ ਦਾ ਇੱਕ ਵਾਇਰਿੰਗ ਵਾਲੀ ਤਾਰ ਦਾ ਟੋਟਾ ਆਪਾਂ ਲੈ ਲੈਣਾ ਪੀਸ, ਦੋਨਾਂ ਬੰਨਿਓ ਛਿੱਲ ਕੇ, ਤੇ ਇਹਨੂੰ ਜਿਹੜਾ ਇੱਕ ਬੰਨਿਓ ਤਾਂ ਆਪਾਂ ਫਸਾ ਦੇਣਾ ਜੀ ਲਾਲ ਤਾਰ ਦੇ ਵਿੱਚ, ਤੇ ਇੱਕ ਬੰਨਿਓ ਆਪਾਂ ਲਾ ਦੇਣਾ ਇਹਨੂੰ ਖੱਟੀ ਤਾਰ ਦੇ ਵਿੱਚ।
ਆਹ ਤਰੀਕੇ ਨਾਲ ਆਪਾਂ ਇਹਨੂੰ ਕਰ ਦਾਂਗੇ ਸੈੱਟ, ਠੀਕ ਆ। ਤੁਸੀਂ ਦੇਖ ਸਕਦੇ ਹੋ ਖੱਟੀ ਤੇ ਲਾਲ ਤਾਰ ਜਿਹੜੀ ਇਹ ਆਪਸ ਦੇ ਵਿੱਚ ਆਪਾਂ ਲਿੰਕ ਕਰਤੀ ਆ ਹੁਣ ਇਸ ਟਾਈਮ। ਤੇ ਹੁਣ ਇਹਦਾ ਜਿਹੜਾ ਸੈਂਸਰ ਦਾ ਸਾਈਡ ਸਟੈਂਡ ਵਾਲੇ ਦਾ ਕਨੈਕਸ਼ਨ ਆ ਨਾ, ਉਹ ਬਿਲਕੁਲ ਖਤਮ ਹੋ ਗਿਆ, ਡੈੱਡ ਹੋ ਗਿਆ। ਇਹਨੂੰ ਇਹ ਲੱਗਾ ਨਾ ਲੱਗਾ ਇੱਕ ਬਰਾਬਰ ਆ, ਠੀਕ ਹੈ। ਇਹਦਾ ਕੋਈ ਕੰਮ ਨਹੀਂ ਰਹਿ ਗਿਆ ਤੇ ਹੁਣ ਮੋਟਰਸਾਈਕਲ ਦੀ ਜਿਹੜੀ ਪ੍ਰੋਬਲਮ ਸੀ ਉਹ ਹੱਲ ਹੋ ਜੂਗੀ, ਕੰਮ ਚੱਲਦਾ ਹੋ ਜੂਗਾ। ਬਾਈ ਕਰੀਂ ਸਟਾਰਟ ਕਰਨ। ਲਓ ਜੀ, ਮੋਟਰਸਾਈਕਲ ਨਿਊਟਰਲ ਕੀਤਾ ਆਪਾਂ ਸਟਾਰਟ, ਹੁਣ ਨੱਬਿਆ ਕਲੱਚ, ਪਾਤਾ ਗੇਅਰ। ਲਓ, ਮੋਟਰਸਾਈਕਲ ਹੁਣ ਬੰਦ ਨਹੀਂ ਹੋਊਗਾ, ਠੀਕ ਆ। ਹੁਣ ਇਹ ਚਾਹੇ ਆਪਾਂ ਇਹ ਮੋਟਰਸਾਈਕਲ ਨੂੰ ਬਾਈ ਜੀ ਚਾਹੇ ਇਹਨੂੰ ਮਹੀਨਾ ਚਲਾ ਲਈਏ, ਚਾਹੇ ਸਾਲ ਚਲਾ ਲਈਏ, ਚਾਹੇ ਸਾਰੀ ਉਮਰ ਆਪਾਂ ਬਿਨਾਂ ਸੈਂਸਰ ਤੋਂ ਐਂ ਚਲਾ ਲਈਏ, ਕੋਈ ਦਿੱਕਤ ਨਹੀਂ ਆਊਗੀ। ਬਸ ਇਹ ਹੈ ਕਿ ਆ ਜਿਹੜਾ ਸੈਂਸਰ ਹੈ ਸਾਈਡ ਸਟੈਂਡ ਵਾਲਾ ਕੰਮ ਨਹੀਂ ਕਰੂਗਾ। ਇਹ ਵੀ ਜ਼ਰੂਰੀ ਹੈ ਵੈਸੇ ਕੰਪਨੀ ਵੱਲੋਂ, ਕਈ ਵਾਰੀ ਸਟੈਂਡ ਲੱਗਾ ਰਹੇ ਤਾਂ ਬੰਦੇ ਨੂੰ ਚੇਤਾ ਭੁੱਲ ਜਾਂਦਾ ਹਨਾ, ਤਾਂ ਲੋਕੀ ਕਹਿੰਦੇ ਬਈ ਸਟੈਂਡ ਚੱਕ। ਇਸ ਚੀਜ਼ ਤੋਂ ਬਚਾਅ ਵਾਸਤੇ ਜਿਹੜਾ ਸਾਈਡ ਸਟੈਂਡ ਵਾਲਾ ਸੈਂਸਰ ਕੰਪਨੀ ਨੇ ਦਿੱਤਾ ਕਿ ਜਿੰਨਾ ਚਿਰ ਸਟੈਂਡ ਆਪਾਂ ਚੱਕਾਂਗੇ ਨਾ, ਓਨਾ ਚਿਰ ਮਤਲਬ ਮੋਟਰਸਾਈਕਲ ਕੰਮ ਨਹੀਂ ਕਰੂਗਾ। ਤੇ ਬਾਕੀ ਹੁਣ ਇਹਦਾ ਕਨੈਕਸ਼ਨ ਕੱਟਿਆ ਗਿਆ, ਇਹ ਆਪਾਂ ਐਂ ਜੁਗਾੜ ਲਾ ਕੇ ਆਪਦਾ ਕੰਮ ਚਲਾ ਸਕਦੇ ਹਾਂ ਤੇ ਏਜੰਸੀ ਤੋਂ ਲੈ ਕੇ ਸੈਂਸਰ ਜੇਕਰ ਆਪਾਂ ਦੁਬਾਰਾ ਨਵਾਂ ਪਾਉਣਾ ਤਾਂ ਪਾ ਸਕਦੇ ਹਾਂ। ਓਨਾ ਚਿਰ ਤੱਕ ਮੋਟਰਸਾਈਕਲ 'ਚ ਕੋਈ ਦਿੱਕਤ ਨਹੀਂ ਆਊਗੀ, ਕਦੇ ਵੀ ਖੜੂਗਾ ਨਹੀਂ ਰਸਤੇ 'ਚ। ਇਹ ਸੀ ਅੱਜ ਦੀ ਜਾਣਕਾਰੀ ਦੋਸਤੋ, ਕਿਵੇਂ ਲੱਗੀ ਜਰੂਰ ਦੱਸਿਓ। ਠੀਕ ਆ ਕਰਨ ਭਾਈ, thank you ਜੀ।